ਮਹਾਰਾਜ ਸੱਚੇ ਪਾਤਸ਼ਾਹ। ਹਾਏ ਹਾਏ ਹਾਏ,
ਓਹੋ, ਆ ਗਿਆ ਰਾਜਾ, ਕਾਹਲਾ ਰਾਜਾ।
ਓਏ ਹਾਏ ਹਾਏ ਰੱਬਾ, ਆ ਕਿਆ ਹੋ ਗਿਆ?
ਉਹ ਪੱਤੇ ਖੜੇ ਆ ਉਹਦੇ ਪੱਤੇ
ਪੱਤੇ ਦੇਖੋ ਬਈ ਜਿਹੜੇ ਹਿਸਾਬ ਨਾਲ ਝੜ ਰਹੇ।
ਅੰਦਰ ਆਇਆ ਤੂੰ
ਉਹ ਇੱਧਰ ਆ ਜਾ ਯਾਰ,
ਤੇਰੇ ਬੰਦਿਆ ਸਭ ਪਾਰ ਨਾ
ਉੱਪਰ ਤੇ ਦੇਖ।
ਉਹ ਟਰਾਲਾ ਨਿਕਲਣ ਲੱਗਿਆ। ਬਾਕੀ ਉਰੇ ਵੀ ਥੋੜਾ ਦੇਖਦੇ ਹਾਂ ਹੁਣ। ਆ ਗਿਆ ਪੂਰਾ ਪੂਰਾ ਇਹ ਆਹ ਬੱਟ ਵੱਢਣੀ ਆ, ਤੁਹਾਨੂੰ ਇੱਕ ਵਾਰੀ ਮੁੜਾ ਦਈਏ ਇੱਥੇ ਤੇ। ਮੁੜਿਆ ਮੁੜਿਆ ਆਰਾਮ ਨਾਲ। ਇੱਥਾਂ ਦੇਖਦੇ ਹੁਣ ਵੱਧ ਕੇ ਮੁੜਨਾ ਇਹ। ਬਸ ਮੁੜਿਆ ਆ ਗਿਆ, ਆ ਗਿਆ। ਹੈਂਪ ਵਾਲਾ ਕੰਮ ਤਾਂ ਐਨ ਓਕੇ ਤਾ ਆਪਣਾ। ਲਓ ਵੀ ਐਨ ਵਧੀਆ ਚੜ ਗਿਆ, ਲੀਹ ਵੀ ਬਣੀ ਵੀ ਤੀ ਐਨ ਪੂਰੀ।
ਅੱਛਾ, ਇਹਦੇ ਮੂਹਰੇ ਇੱਟ ਤਾਂ ਲਾ, ਤੁਸੀਂ ਪੈਰ ਬਣਾ ਦੇਣਾ ਕਿਸੇ ਦਾ।
ਲਓ ਵੀ ਬੱਦਲਵਾਈ ਪੂਰੀ ਹੋਈ ਪਈ ਆ, ਮੀਂਹ ਪੈ ਰਿਹਾ ਰਾਤ ਦਾ, ਤੇ ਵਿੱਚੇ ਹਟ ਜਾਂਦਾ, ਵਿੱਚੇ ਪੈਣ ਲੱਗ ਜਾਂਦਾ।
ਹਾਂ, ਮੈਂ ਲਾਈ ਇੱਟ ਗਿਰ ਗਿਆ ਤਾਂ ਮੇਰੇ ਲੈ ਕਿਕਣਾ ਗਿਰਦਾ ਹੋ ਗਿਆ।
ਬਾਕੀ ਐਣ ਵੀ ਪੈ ਲਈ।
ਦੋ ਨਾ ਇੱਥੇ ਫਵਾਰ ਤੋਂ ਤਾਂ ਹੀ ਲੜੂ
ਬੈਠੇ ਚਾਚੇ ਇਹਨਾਂ ਦੇ ਸ਼ੈੱਡ 'ਚ,
ਨਹੀਂ ਲਾ।
ਡੇਢ ਬੰਦ ਕਰ ਦੋ।
ਚਾਹ ਲੈ ਕੇ ਆਇਆ ਚਾਚਾ ਜੀ ਹੁਣ।
ਕਰਦਾ
ਬੱਦਲਵਾਈ ਤੁਸੀਂ ਦੇਖੋ।
ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ।
ਹਜੇ ਕਣਕਾਂ ਦਾ ਫਿਲਹਾਲ ਬਚਾਓ ਆ, ਬਾਕੀ ਹੁਣ ਦੇਖਦੇ। ਮੋਟੀ ਕਿਣੀ ਦੇਖੋ ਕਿੰਨੀ ਆ ਗਈ।
ਖੜਨ ਦੇ ਉੱਤੇ
ਚਾਚੇ ਮੀਂਹ ਤੇਜ਼ ਹੋ ਗਿਆ,
ਹਾਂ ਜੀ, ਅ ਮੀਂਹ ਤਾਂ ਆਏ ਆ।
ਲੱਗ ਗਈ ਐਣ ਗਿਰਨ।
ਉਹ ਹੁਣ ਕਿੱਥੇ
ਉਹ ਬਾਈ ਐ ਬਣ ਕੇ ਨਹੀਂ ਹੈਗੀ। ਰਾਤ ਵੀ ਚਾਚੀ ਆਈ ਸਾਇ ਤਾਂ
ਹੈ?
ਹਾਂ ਰਾਤ ਰਾਤ ਨੂੰ ਤੇਜ਼ ਆਈ ਆ ਇੱਕੋ ਲੱਗਦਾ,
ਰਾਤ ਬਾਈ ਨਾ ਤੇਜ਼ ਸੀ ਬਾਈ, ਰਾਤ ਬਹੁਤ ਤੇਜ਼ ਪਈ ਨਾ, ਉਹਦਾ ਜਿਹੜਾ ਟਾਵਾਂ ਟਾਵਾਂ ਕਰਦਾ ਅੱਜ।
ਬਹੁਤ ਤੇਜ਼। ਹਾਂ ਇਹ ਪਰਮਾਤਮਾ ਮੀਂਹ ਪਾ ਲਾ, ਆਹ ਕੰਮ ਨਾ ਕਰ।
ਲੋ ਭਾਈ, ਰੱਬ ਉਹ ਭਲੀ ਕਰੇ ਬਾਈ।
ਬੱਦਲ ਘੁਲ ਗਿਆ ਸਾਰਾ ਯਾਰ ਉੱਪਰ ਕਿੰਨੀ ਉੱਪਰ ਕਿੰਨੀ ਬੱਦਲ ਘੁਲ ਗਿਆ।
ਹੈਂ ਘੁਲ ਗਿਆ ਉਹ, ਉਹਦੇ ਕਾਲੀ ਘਟਾ ਹੋ ਗਈ ਉੱਤੇ ਸਾਰੀ। ਚਾਚੇ ਕਰ ਅਰਦਾਸ।
ਅਰਦਾਸ ਹੁਣ ਚਾਚਾ ਕਾ ਕਰਿਆ।
ਸਾਡੇ ਜਿੰਨੀ ਅਰਦਾਸ ਕਿਹੜਾ ਕਰਦਾ?
ਨਹੀਂ ਚਾਚੇ ਦੀ ਛੇਤੀ ਲੱਗਦੀ ਆ।
ਨਹੀਂ ਬਾਈ, ਔਖਾ ਹੈ ਬਾਈ।
ਹੈਲੋ। ਆ ਆਉਂਦਾ ਐਨ ਪੈਂਦੀ ਆ ਪਿੰਡ, ਮੈਂ ਆਉਂਦਾ, ਮੈਂ ਚਾਹ ਲਈ ਖੜਾ ਹੈ।
ਉਹਦਾ ਭਈਆ ਜੀ ਕਿਉਂ ਸੁਣਿਆ ਆਪਾਂ ਚਾਹ ਦਾ ਹੁਣ ਇਹਦਾ ਕਿਆ ਪਤਾ ਯਾਰ ਨਾ ਜੇ ਹੋ ਗਈ ਹੈ, ਕਿਆ ਕਰਨਾ।
ਹੈ ਹੈ ਨਹੀਂ।
ਉਹ ਮੋਟੀ
ਕਿੱਡੀ ਬੜੀ।
ਉਹ ਤਾਂ ਗੱਡੀ ਉੱਡੇ
ਕਰਕੇ ਹੋ ਉੱਤੇ ਗਈ ਆ।
ਹਾਏ ਓਏ, ਉਹ ਦੇਖ, ਆ ਦੇਖ, ਉਹ ਆ ਦੇਖੋ।
ਆ ਦੇ ਹੈ ਟੀਨਾ ਪੇ ਗਿਰਦੀ।
ਹਾਏ ਓਏ ਰੱਬਾ,
ਓ ਹੋ ਹੋ ਵਾਹਿਗੁਰੂ।
ਆਉਂਦੇ ਅੱਗੇ
ਲੱਗ ਗਈ ਭਾਈ,
ਆ ਉਹ ਦੇਖੋ ਗੜੇ ਬਾਈ,
ਲੱਗ ਜਾ ਲੱਗ ਜਾ ਮਹਾਰਾਜ ਲੱਗ ਜਾ।
ਜਾਓ ਜਾ ਕਰ ਜਾ।
ਸੁੱਕੀ ਉਹ ਲੱਗੀ।
ਐਣੇ ਐਣ ਹੋ ਗਈ ਬਾਈ। ਹਾਏ ਓਏ ਸੁੱਕੀ ਓ, ਹਾਏ ਰੱਬਾ।
ਓਹੋ,
ਮੈਂ ਕਿਹਾ ਬੋਲ ਤਾਂ ਇੱਧਰ ਗੱਲ ਹੁਣ। ਉਹ ਹਾਂ ਬਾਈ, ਹੁਣ ਪਾਤਾ ਕੰਮ ਕੰਮ।
ਪੱਤੇ ਵੀ ਦਰਖਤਾਂ ਦੇ ਗਿਰਨ ਲੱਗ ਗਏ।
ਉਹ ਦੇਖੋ ਪੱਤੇ ਵੀ ਝਾੜਤੇ। ਹਾਂ
ਓਏ
ਮਹਾਰਾਜ ਸੱਚੇ ਪਾਤਸ਼ਾਹ, ਹਾਏ ਹਾਏ ਹਾਏ,
ਓਹੋ, ਲੱਗ ਜਾ ਲੱਗ ਜਾ ਮਹਾਰਾਜ ਲੱਗ ਜਾ।
ਓਹ ਹਾਏ ਹਾਏ ਰੱਬਾ, ਆ ਕਿਆ ਹੋ ਗਿਆ।
ਆਉਂਦੇ ਪੱਤੇ ਕਿਹੜਾ ਝਾੜ ਦਿੱਤੇ ਉਹਦੇ ਪੱਤੇ
ਪੱਤੇ ਦੇਖੋ ਬਾਈ ਕਿਹੜੇ ਹਿਸਾਬ ਨਾਲ ਝੜ ਰਹੇ।
ਉਹ ਆਇਆ ਤੂੰ
ਉਹ ਇੱਧਰ ਆ ਜਾ ਯਾਰ,
ਤੇਰੇ ਲੱਗਿਆ ਪਾਰ ਕਰਦਾ ਵੀ ਦੇਖੀ
ਉੱਪਰ ਤੇ ਦੇਖ ਵੀ, ਇੱਧਰ ਨੂੰ ਨਿਗਾਹ ਮਾਰ ਉਹਦੇ ਉੱਪਰ ਤੇ, ਉਹਦੇ ਟੀਨਾਂ 'ਚ ਹੈਂ।
ਵਾਹਿਗੁਰੂ। ਵਾਹ, ਲੜਾਈ ਕੋਠਿਆ ਪਤਾ ਟੀਨਾ ਪਤਾ ਲੱਗਦਾ।
ਟੀਨਾ ਨੂੰ ਪਤਾ ਲੱਗਦਾ ਕਿੰਨੀ ਜ਼ੋਰ ਨਾਲ ਗਿਰਦੀ ਆ।
ਹੋਰ
ਉਹ ਦੇਖੋ,
ਮੈਂ ਗੱਲ ਤਾਂ ਟੀਨਾ ਮੰਨਣੀ ਆ।
ਦਰਖਤਾਂ ਦੇ ਪੱਤੇ ਝੜਦੇ ਯਾਰ ਟੁੱਟ ਕੇ। ਘੜ ਜੂ ਘੜ ਜੂ ਕੁੱਤਾ ਦੇਖੋ,
ਆਇਆ ਆਇਆ ਲੰਘ ਗਿਆ।
ਕੁੱਤੇ ਨੂੰ ਜਗ੍ਹਾ ਨਹੀਂ ਲੱਗੀ, ਉਹ ਖੇਤ ਮੈਂ ਜਾਊ ਕੁੱਤਾ।
ਉਹ ਜਹਾ ਜਹਾ ਬਾਬਾ ਜਹਾ।
ਉਹ ਜਹਾ ਜਹਾ
ਲੱਗ ਜਾ ਲੱਗ ਜਾ ਮਹਾਰਾਜ ਲੱਗ ਜਾ।
ਚਿੱਟੀ ਉਹ ਚਿੱਟੀ ਕਰਤੀ ਧਰਤੀ। ਉਹਦੇ ਉੱਪਰ ਤੇ ਦੇਖ ਯਾਰ ਚਾਚੇ ਕਿੱਕਣ ਆ ਰਹੇ ਉਹਦੇ ਉੱਪਰ ਨੂੰ ਪਪੂਲਰਾਂ ਪਰ ਨੂੰ।
ਹੋਰ
ਮੈਂ ਕੋਈ ਨਹੀਂ ਆਪ ਨੂੰ ਦੋ ਮਿੰਟ
ਚਿੱਟੀ ਉਹ ਚਿੱਟੀ ਧਰਤੀ ਕਰਤੀ।
ਹੁਣ ਰਾਤ ਨੂੰ ਜ਼ਿਆਦਾ ਗਿਰ ਲਈ ਹਨਾ, ਰਾਤ ਨੂੰ ਜ਼ਿਆਦਾ
ਹਾਂ ਹਾਂ, ਰਾਤ ਰਾਤ ਇੰਨੀ ਨਹੀਂ ਤੀ ਜ਼ਿਆਦਾ।
ਰਾਤ ਬਰੀਕ ਦੀ ਅੱਤੇ।
ਬਰੀਕ ਦੀ ਥੋੜੀ ਜਿਹੀ। ਉਧਰ ਭਈਏ ਚਾਬੀ ਡੋਲਦੇ ਆ ਮੋਟਰ ਦੀ। ਮੈਂ ਜਿੰਦਾ।
ਬਾਕੀ ਬਈ ਇੱਧਰ ਆਏ ਤੇ ਆਪਣੇ ਜਿਹੜਾ ਤਿੰਨ ਸੌ ਤਿੰਨ ਬੀਜ ਬੀਜਿਆ ਪਿਆ, ਬਾਈ ਕਹਿੰਦਾ ਤੇ ਵੀ ਦਿਖਾਈ ਵੀ ਕਿਵੇਂ ਦਾ ਇਹ। ਤੇ ਬਾਕੀ ਜਿਹੜੇ ਗੜੇ ਪਏ ਆ ਗੜਿਆਂ ਦਾ ਇੱਧਰ ਦਾ ਫਿਲਹਾਲ ਬਚਾਓ ਆ, ਇੱਧਰ ਮੈਨੂੰ ਲੱਗਦੀ ਪਿਆ ਨਹੀਂ ਹੈਗੇ ਗੜੇ, ਕਿਉਂਕਿ ਇਹ ਬੰਨ ਤੇ ਆਪਣੇ ਇੱਧਰ ਆ ਜਾਂਦੇ ਆ, ਇੱਕ ਇੱਕ ਥੋੜ੍ਹੀ ਥੋੜ੍ਹੀ ਜਗ੍ਹਾ ਛੱਡ ਕੇ ਪੈ ਜਾਂਦੇ ਹੁੰਦੇ, ਨਹੀਂ ਤਾਂ ਆਪਾਂ ਨੂੰ ਆਹ ਭੰਨੇ ਵੀ ਦਿਖ ਜਾਣੇ। ਤੇ ਕੋਈ ਕਣਕ ਦਾ ਉਹ ਨਹੀਂ ਹੈਗਾ ਭੰਨ ਹੋਇਆ ਵੀ ਇੱਕ ਵੀ। ਸਾਰੇ ਨਿਗਾਹ ਮਾਰ ਲਈ ਮੈਂ ਚੰਗੀ ਤਰ੍ਹਾਂ। ਇਹ ਆ ਬਾਈ ਆਪਣਾ ਤਿੰਨ ਸੌ ਤਿੰਨ ਬੀਜ, ਇਹ ਆਪਣੇ ਦੋ ਕਿੱਲੇ ਬੀਜੇ ਵੇ ਤੇ ਇਹ 'ਚ ਗੁੱਲੀ ਡੰਡਾ ਵੀ ਬਾਈ ਘੱਟੇ ਆ, ਕੋਈ ਕੋਈ ਕਿਤੇ ਕਿਤੇ ਦਸ ਕੁ ਪਰਸੈਂਟ ਹੈਗਾ, ਪਰ ਸਨਕੋਰ ਦਾ ਊਂ ਨਜ਼ਾਰਾ, ਆਪਾਂ ਨੇ ਕੋਈ ਸਪਰੇਅ ਨਹੀਂ ਕੱਖ ਦੀ ਕਰੀ ਸੀ, ਸਨਕੋਰੇ ਪਾਈ ਤੀ ਇਕੱਲੀ। ਅਤੇ ਆਹ ਸਾਈਡ ਬੂਟੇ ਹੁੰਦੇ ਤੇ ਬੂਟੇ ਪਟਾਤੇ ਹੁਣ ਇਹਦਾ ਇੱਧਰ ਦੇ, ਤਾਂ ਕਰਕੇ ਮਾੜੀ ਆ ਥੋੜ੍ਹੀ ਜਿਹੀ ਕਣਕ, ਅਤੇ ਪੱਕਣ ਨੂੰ ਵੀ ਇੱਧਰ ਲੇਟ ਹੋਣਾ ਤਾਂ ਨਹੀਂ। ਆਹ ਦੇਖੋ ਹਰਿਆਈ ਪੈਂਦੀ ਇੱਧਰ, ਪਰਾਂ ਲੱਗ ਗਈ ਕਣਕ ਦਿਖਣ। ਅਤੇ ਬਾਕੀ ਆਪਾਂ ਨੇ ਪਾਣੀ ਬਾਈ ਇਹਨੂੰ ਇੱਕੇ ਲਾਇਆ ਤਾ ਜਦ, ਉਹਦੇ ਬਾਅਦ ਮੀਂਹ ਪੈ ਗਿਆ ਤਾਂ ਉੱਪਰ, ਫਿਰ ਇਹ ਰੂ ਪਾ ਕੇ ਕਾਮਯਾਬ ਕਰਤੀ ਤੀ ਆਪਾਂ ਨੇ ਇਹਨੂੰ, ਮੁੜ ਕੇ ਪਾਣੀ ਨਹੀਂ ਲਾਇਆ, ਜਮਾਂ ਵੀ ਨਹੀਂ ਪਾਣੀ ਦਿਖਾਇਆ ਆਪਾਂ ਨੇ। ਅਤੇ ਬਾਕੀ ਅੱਜ ਮੀਂਹ ਨਾਲ ਫੇਰ ਗਿੱਲ ਹੋ ਗਈ ਆ ਦੇਖੋ, ਅਤੇ ਜਿੰਨੀ ਕੁ ਲੋੜ ਹੈ ਇਹਨੂੰ ਉਨਾ ਕੁ ਮੀਂਹ ਫੇਰ ਪੈ ਗਿਆ। ਥੱਲੇ ਤਾਂ ਗਿੱਲ ਬਥੇਰੀ ਆ ਇਹ, ਇੰਨੀ ਗਿੱਲ ਬਹੁਤ ਹੁੰਦੀ ਕਣਕ ਨੂੰ, ਆਪਾਂ ਪਾਣੀ ਲਾ ਦਿੰਦੇ ਜਿਹੜਾ, ਫਿਰ ਉਹਦੇ ਕਰਕੇ ਕੰਮ ਖਰਾਬ ਹੋ ਜਾਂਦਾ, ਗਿਰਦੀ ਬਹੁਤ ਆ ਫਿਰ। ਬਾਕੀ ਇੱਧਰ ਆ ਮਾੜੀ ਮੋਟੀ ਕਿਤੇ ਹਵਾ ਮਾੜੀ ਮੋਟੀ ਪਈ ਵੀ ਆ, ਉੱਦਾਂ ਫਿਲਹਾਲ ਐਨ ਵਧੀਆ ਕਣਕ ਆ ਪੂਰੀ। ਐਤਕੀ ਦੇਖਦੇ ਹਾਂ ਬਾਈ, ਕਣਕ ਦਾ ਜੰਮ ਵੀ ਵਧੀਆ ਤਾ ਅਤੇ ਉੱਦਾਂ ਵੀ ਕਣਕ ਪੂਰੀ ਵਧੀਆ, ਗਿਰੀ ਵੀ ਨਹੀਂ ਹੈਗੀ ਵੀ ਝਾੜ ਕਿਆ ਕੁਛ ਦਿੰਦੀ ਆ ਇਹ। ਸਾਰੇ ਬੀਜ ਆਪਣੇ ਲੱਗੇ ਵੇ ਐਤਕੀ, ਅਤੇ ਬੱਲ ਬਥੇਰੀ ਲੰਬੀ ਆ ਇਹਦੀ। ਉੱਧਰਲੀ ਦੀ ਜਿਹੜੀ ਅੱਠ ਸੌ ਬਾਈ ਆ, ਉਹ ਨਾ ਅੱਠ ਸੌ ਛੱਬੀ ਬੀਜ ਆ ਜਿਹੜਾ, ਉਹ ਆਪਣਾ ਇਹਦੇ ਨਾਲੋਂ ਵੀ ਬੱਲ ਲੰਬੀ ਆ। ਉੱਦਣ ਮੈਂ ਦੇਖਿਆ ਇਹਦਾ ਤੋੜ ਕੇ ਲੈ ਗਿਆ ਤਾ ਬੱਲ, ਉਹ ਇਹਦੇ ਨਾਲੋਂ ਵੀ ਲੰਬੀ ਆ। ਬਾਕੀ ਹੁਣ ਆਹ ਤੱਗੀਆਂ ਗਿਰੀਆਂ ਹੋਈਆਂ ਕਿਤੇ ਕਿਤੇ। ਇਹ ਸਭ ਤੋਂ ਪਹਿਲਾਂ ਆਪਣੇ ਇੱਧਰ ਸਾਰਿਆਂ ਨਾਲੋਂ ਪਹਿਲਾਂ ਆਪਣੇ ਬੀਜ ਹੋਈ ਵੀ ਆ ਕਣਕ, ਅਗੇਤੀ ਕਣਕ। ਅਤੇ ਹੁਣ ਦੇਖਦੇ ਆ ਅਗੇਤੀ ਦਾ ਝਾੜ, ਪਛੇਤੀ ਦਾ ਵੀ ਦੇਖ ਲਾਂਗੇ ਕਿਆ ਕੁਛ ਹੋਣਾ। ਬਾਕੀ ਇੱਧਰ ਵੱਟ ਪਰ ਤਾਂ ਤੁਰ ਨਹੀਂ ਹੁੰਦਾ ਹੁਣ, ਕੱਖੇ ਬਹੁਤ ਹੋ ਗਿਆ, ਕੰਡੇ ਕੁੰਡੇ ਜੀ। ਤਾਂ ਇੱਧਰ ਆ ਵੀ ਘੱਟੇ ਹੁੰਦਾ ਏ, ਬਸ ਮੂਹਰੇ 'ਤੇ ਆਪਾਂ ਗੇੜਾ ਮਾਰ ਲਈਦਾ, ਉਹ ਗੱਭੇ ਵੱਟ ਆਪਣੀ ਸਾਫ਼ ਰੱਖੀ ਵੀ ਆ। ਇੱਧਰ ਇੱਧਰ ਇਹਦੀ ਖਾਲ, ਉਹਦੇ ਕਰਕੇ ਫਿਰ ਉੱਪਰ ਕੱਖ ਕੁੱਖ ਰੱਖ ਦਿੰਦੇ ਸਾਫ਼ ਕਰਕੇ, ਫਿਰ ਉਹੀ ਜੰਮ ਜੁੰਮ ਜਾਂਦਾ। ਬਾਕੀ ਹੁਣ ਇੱਧਰ ਤੇ ਪਟਾ ਤੇ ਬੂਟੇ, ਤਾਂ ਕਰਕੇ ਆ ਦੁਬਾਰੇ ਲਾਏ ਆ, ਹੁਣ ਸ਼ੌਰਾ ਚੱਕ ਹੋ ਗਿਆ, ਨਹੀਂ ਤਾਂ ਇਹ ਸਾਈਡ ਜੀਰੀ ਵੀ ਘੱਟੇ ਹੁੰਦੀ ਸੀ, ਹੁਣ ਪੱਕ ਵੀ ਨਾਲੇ ਜਾਊਂਗੀ, ਨਹੀਂ ਹਰਿਆਈ ਪਈ ਜਾਂਦੀ ਆ ਸਾਈਡ ਸਾਈਡ। ਬਾਕੀ ਕਣਕ ਐਤਕੀ ਬਈ ਸਾਰੀ ਸਭ ਦੀ ਵਧੀਆ ਇਹ ਖੜੀ ਕਣਕ ਆ ਸਾਰਿਆਂ ਦੀ, ਮਹਾਰਾਜ ਸੁੱਖ ਰੱਖੇ। ਬਾਕੀ ਬਈ ਅੱਜ ਜਿਹੜਾ ਕੰਮ ਹੋਇਆ ਤਾਂ ਇਹਤੇ ਡਰ ਲੱਗਦਾ, ਗੜੇ ਪਏ ਬਹੁਤ ਕਸੂਤੇ ਜਿਹੇ ਆ। ਇੱਕ ਵਾਰੀ ਤਾਂ ਮਨ ਜਮਾਂ ਹੀ ਡਰਾ ਤਾ ਤਾ ਵੀ ਲੈ ਵੀ ਹਟਦੇ ਨਹੀਂ ਇਹ, ਜਿਹੜੇ ਹਿਸਾਬ ਨਾਲ ਸ਼ੁਰੂ ਹੋਏ ਤੇ, ਪਰ ਫਿਰ ਵੀ ਬਚਾਅ ਹੋ ਗਿਆ। ਪਰ ਜ਼ਿੰਦਗੀ 'ਚ ਬਈ ਪਹਿਲੀ ਵਾਰੀ ਮੈਂ ਦੇਖਿਆ ਇੱਕਣਾ ਦੇ, ਕਿਉਂਕਿ ਥੋੜ੍ਹੇ ਬਹੁਤੇ ਬਰੀਕ ਬਰੂਕ ਜਿਹੀਆਂ ਪੈਂਦੀਆਂ ਹੁੰਦੀਆਂ, ਉਹ ਰਾਤ ਬਰਾਤ ਪੈ ਲੈਂਦੀਆਂ, ਦਿਨ 'ਚ ਪੈਂਦੀ ਤਾਂ ਮਾੜੀ ਮੋਟੀ ਪੈ ਜਾਂਦੀ ਆ।
ਵੀਹ ਕੁ ਸਕਿੰਟ ਮਸੀ ਪੈਂਦੀ ਹੁੰਦੀ ਆ ਵੀ ਉੱਪਰ ਤੇ ਆਉਂਦੀ ਆ ਸਾਨੂੰ, ਖਤਮ ਜਿਹੇ ਹੋ ਜਾਂਦੀ ਆ। ਅੱਜ ਤਾਂ ਬਾਈ ਚਿੱਟੀ ਚਿੱਟੀ ਧਰਤੀ ਕਰਤੀ, ਤੁਸੀਂ ਵੀਡੀਓ ਦੇਖਿਆ ਹੀ ਆ। ਤੇ ਆਹ ਚੀਜ਼ ਤੇ ਡਰ ਲੱਗਦਾ ਥੋੜ੍ਹਾ ਜਿਹਾ। ਬਾਕੀ ਤਾਂ ਹੁਣ ਆਪਾਂ ਤਾਂ ਬਈ ਮਿਹਨਤ ਕਰੀ ਜਾਂਦੇ ਆ, ਦੇਣੇ ਵਾਲਾ ਉਹ ਰੱਬ ਆ। ਤੇ ਇੱਧਰ ਸਾਰੀ ਕਣਕ ਆਪਣੀ ਓਕੇ ਰਿਪੋਰਟ ਹੈ ਨਾ। ਪਾਣੀ ਬਈ ਐਤਕੀ ਵੀ ਨਹੀਂ ਲਾਇਆ ਮੈਂ, ਪਾਣੀ ਗਿੱਲ ਬਥੇਰੀ ਆ, ਇਹ ਸੁੱਕੀ ਜਾਂਦੀ ਹੁੰਦੀ ਆ। ਕਣਕ ਨੂੰ ਜਿੰਨੀ ਕੁ ਲੋੜ ਆ ਉਨੀ ਕੁ ਗਿੱਲ ਹੈਗੀ ਆ। ਮੀਂਹ ਮੀਂਹ ਨਹੀਂ ਐਤਕੀ ਲੋਟ ਆਉਂਦੇ, ਮੀਂਹ ਆਪਣਾ ਆਪ ਪੈ ਜਾਂਦਾ ਤਾਂ ਤੇ ਆਪਾਂ ਨੇ ਪਾਣੀ ਲਾਇਆ ਹੀ ਨਹੀਂ ਤਾਂ ਹੀ। ਆਹ ਦੇਖੋ ਇੱਕ ਟੋਆ ਆਹੀ ਪਿਆ ਪਿਆ ਜਦ ਪਾਣੀ ਲਾਇਆ ਤਾ, ਮੁੜ ਕੇ ਨਾ ਪੈ ਵਿਛਾਇਆ ਨਾ ਕੁਛ, ਮੀਂਹ ਦੇ ਸਾਰੀ ਪਲੀ ਆ ਇਹ ਕਣਕ ਸਾਰੀ। ਬਾਕੀ ਚੱਲਦੇ ਆ ਹੁਣ ਦੂਈ ਮੋਟਰ ਪਰ ਵੀ ਇੱਕ ਵਾਰੀ ਗੇੜਾ ਮਾਰਿਆ ਹੀ ਆ ਸਾਰੇ ਪਾਸੇ। ਲੋ ਵੀ ਹੀਰੇ ਨੂੰ ਘੁਮਾਉਣਾ ਪੈ ਗਿਆ ਤੇ ਇਹਨਾਂ ਦਰਵਾਜ਼ੇ ਭੰਨੇ ਪਏ ਤੇ, ਕਿਉਂਕਿ ਹੁਣ ਉੱਦਣ ਦਾ ਖੇਡ ਤੇ ਬਾਅਦ ਕੱਢਿਆ ਨਹੀਂ ਤਾਂ, ਬਾਕੀ ਅੱਜ ਕੱਢਿਆ। ਦਰਵਾਜ਼ੇ ਭੰਨਣ ਲੱਗ ਜਾਂਦਾ ਜਿੱਦਣ ਇਹਦਾ ਜੀਅ ਕਰਦਾ ਨਾ ਬਾਹਰ ਜਾਣ ਨੂੰ। ਬਾਕੀ ਦਾਣੇ ਦਾ ਵੀ ਟਾਈਮ ਹੋ ਗਿਆ, ਉਹਦੇ ਕਰਕੇ ਹੁਣ ਮੈਂ ਚੱਲ ਗੇੜਾ ਦਵਾ ਦਿੰਦੇ ਉਰੇ ਤੋਰ ਕੇ। ਹੁਣ ਤੋਰ ਕੇ ਗੇੜਾ ਦਵਾ ਲਿਆ ਕਰਨਾ ਆਪਾਂ ਨੇ ਹਫ਼ਤੇ ਕੁ ਬਾਅਦ, ਫਿਰ ਮਾੜਾ ਜਿਹਾ ਨਾਲੇ ਬਾਹਰਲਾ ਮਾਹੌਲ ਦੇਖ ਲੈਂਦਾ। ਹਟ ਜਾ ਪੁੱਤ। ਬਾਕੀ ਆਪਣਾ ਟਰੈਕਟਰ ਲੈ ਕੇ ਚੱਲਿਆ ਅਮਨ ਵੀਰ, ਦੇਖਿਓ ਹੁਣ ਕਿਆ ਕਰਨਾ ਹੈ ਟਰੈਕਟਰ ਨੂੰ ਦੇਖ ਕੇ। ਅਜੇ ਕੱਢਿਆ ਨਹੀਂ ਹੈਗਾ, ਖੌਰੂ ਪਾ ਦਿੰਦਾ ਉਹ ਰੋਡ 'ਤੇ ਟਰੈਕਟਰ ਜਾਂਦੇ ਤੇ ਉਹਨਾਂ ਨੂੰ ਦੇਖ ਦੇਖ ਕੇ ਕੱਦਾ ਗਾਹ ਪਾਉਣ ਲੱਗਿਆ। ਹਟ ਜਾ। ਬਾਕੀ ਹਰਾ ਭਰਾ ਦਿਖਦਾ ਹੁਣ ਬਾਹਰ। ਨਹੀਂ ਖਾਣਾ ਪੁੱਤ, ਇਹ ਨਹੀਂ ਖਾਣਾ। ਤੇ ਖੱਬਲ ਖੁੱਬਲ ਊਂ ਪਾ ਦਿੰਦੇ ਆਪਾਂ ਇਹਨੂੰ, ਵੱਢ ਲਿਆਉਂਦੇ ਆ, ਕਿਉਂਕਿ ਹੁਣ ਸਪਰੇਆਂ ਦਾ ਵੀ ਨਹੀਂ ਬਾਈ ਪਤਾ ਹੈਗਾ, ਸਾਈਡਾਂ 'ਤੇ ਸਪਰੇਆਂ ਕਰ ਦਿੰਦੇ, ਉਹਦੇ ਕਰਕੇ ਖੜਨੇ ਹੀ ਦੇਖੋ ਹੁਣ। ਬਾਕੀ ਜਦ ਤੱਕ ਬਾਈ ਤੰਦਰੁਸਤ ਨਹੀਂ ਹੁੰਦਾ ਨਾ ਜਾਨਵਰ, ਜਦ ਤੱਕ ਕੋਈ ਨਹੀਂ ਤਾਂ ਇਹ ਢਿੱਲਾ ਜਿਹਾ ਖੜਾ ਰਹਿੰਦਾ ਜਦ ਸਰੀਰ ਕਮਜ਼ੋਰ ਹੋ ਗਿਆ ਤਾਂ ਜਮੀ। ਹੁਣ ਲੱਗ ਗਿਆ ਫਿਰ ਖਲਾਰੇ ਪਾਉਣ। ਬਾਕੀ ਹੁਣ ਗਾਹਾਂ ਕਣਕਾਂ ਵਾਲੇ ਖੇਤ ਵੀ ਵਿਹਲੇ ਹੋ ਜਾਣੇ ਵੱਢ, ਫਿਰ ਉਹ 'ਚ ਮਿਹਨਤ ਮੁਹਨਤ ਵੀ ਲਵਾਇਆ ਕਰਾਂਗੇ ਜਦ ਤੱਕ ਆਪਾਂ ਨੇ ਸਰੀਰ ਭਰ ਦੇਣਾ ਵਿਸਾਖੀ ਤੱਕ। ਵਿਸਾਖੀ ਨੂੰ ਬਾਈ ਜਾਣਾ ਅਨੰਦਪੁਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਲੈ ਕੇ ਜਾਵਾਂਗੇ ਆਪਣੇ ਪਿੰਡ ਤੇ ਟਰਾਲਾ। ਬਾਕੀ ਸੰਗਤ ਨੂੰ ਵੀ ਲੈ ਜਾਵਾਂਗੇ। ਹੋਲੇ ਨੂੰ ਭੀੜ ਬਹੁਤ ਹੁੰਦੀ ਆ, ਸੰਗਤ ਨੂੰ ਲਿਜਾਨੇ ਬਾਈ ਫਿਰ ਮੱਥਾ ਮੁੱਥਾ ਨਹੀਂ ਟੇਕ ਹੁੰਦਾ ਬਾਹਲੀ ਭੀੜ 'ਚ, ਤਾਂ ਕਰਕੇ ਆਪਾਂ ਹੁਣ ਫਿਰ ਵਿਸਾਖੀ ਨੂੰ ਲੈ ਕੇ ਜਾਣਾ।
ਆਪਾਂ ਤਾਂ ਊਂ ਵੀ ਜਾ ਆਉਂਦੇ ਆ, ਫਿਰ ਪਿੰਡ ਵਾਲਿਆਂ ਦੇ ਜਾ ਨਹੀਂ ਹੁੰਦਾ ਉਹਦੇ ਕਰਕੇ ਫਿਰ ਤਾਂ ਆਪਾਂ ਹੁਣ ਲੈ ਕੇ ਜਾਣਾ ਟਰਾਲਾ, ਸਾਰੇ ਹੀ ਕਹੀ ਜਾਂਦੇ। ਉੱਧਰ ਇਹ ਤਾਂ ਬਾਡੀਗਾਰਡ ਆ ਟੈਸ਼ਨ ਉਰੇ ਆ ਓਏ, ਇਹਦੇ ਨਾਲ ਹੀ ਰਹਿੰਦਾ। ਇਹਦੇ ਲੱਤ ਨਹੀਂ ਮਾਰਦਾ ਇਹ, ਦੂਏ ਦੇ ਲੱਤ ਮਾਰ ਦਿੰਦਾ, ਜਿਹੜੀ ਆਪਣੀ ਦੂਈ ਜਰਮਨ ਸ਼ੈਫਰਡ ਆ ਤੇ ਦੂਈ ਉਹ ਉਹਦੇ ਟਰੈਕਟਰ ਆ ਗਿਆ, ਉਹ ਦੇਖੀ ਇਹਦੇ ਰੇਸ ਨਹੀਂ ਵੱਜੀ ਮੈਂ। ਉਹ ਉਹਦੇ ਟਰੈਕਟਰ ਦੇਖੀ ਰੇ, ਦਿਖਿਆ ਨਹੀਂ ਇਹਨੂੰ, ਹਜੇ ਨਿਗਾਹ ਨਹੀਂ ਪਈ। ਬੱਪ ਉਹ ਦੇ ਹਟ ਜਾ, ਹਾਂ ਦੇ ਜਾਣਾ। ਟਰੈਕਟਰ ਨੂੰ ਦੇਖ ਕੇ ਹੁਣ ਤਾਂ ਖਾਣ ਨੂੰ ਪਈ ਜਾਂਦਾ। ਟਰੈਕਟਰ ਨੂੰ ਦੇਖ ਕੇ ਤਾਂ ਘਰਾਂ ਵੀ ਜੇ ਲੈ ਕੇ ਜਾਂਦੇ ਤਾਂ ਦਾਣਾ ਛੱਡ ਕੇ ਵੀ ਹੋਰੂ ਪਾਉਂਦਾ ਇਹ। ਟਰੈਕਟਰ ਨਾਲ ਬਹੁਤ ਪਿਆਰ ਆ। ਬਾਕੀ ਟੈਸ਼ਨ ਨਾਲ ਵੀ ਜਿੱਧਰ ਨੂੰ ਟੈਸ਼ਨ ਜਾਂਦਾ ਟੈਸ਼ਨ ਦੇ ਮਗਰ ਵੀ ਇਹ ਤੁਰਦਾ। ਬਾਕੀ ਬਈ ਅੱਜ ਦਾ ਬਲੌਗ ਇੰਨਾ ਕੁ ਆ, ਮਿਲਦੇ ਕਿਸੇ ਹੋਰ ਬਲੌਗ 'ਚ। ਬਾਕੀ ਇੱਧਰ ਜਿੱਥੇ ਮਾੜਾ ਮੋਟਾ ਬਾਈ ਪਾਣੀ ਪੂਣੀ ਲੱਗਿਆ ਉਹਦਾ ਦੇਖੋ, ਕਣਕਾਂ ਵਿਛਾਤੀਆਂ। ਆਹ ਕਣਕ ਦਬਾ ਦਿੱਤੀ ਤੇ ਇਹਨਾਂ ਨੇ ਪਾਣੀ ਲਾ ਦਿੱਤਾ ਤਾਂ ਫਿਰ ਮੀਂਹ ਪੈ ਗਏ ਤੇ ਜਦ ਉਹਦੇ ਕਰਕੇ ਇੱਧਰ ਆਹ ਕਣਕਾਂ ਮਾੜੇ ਮੋਟੇ ਗੇਰਤੀਆਂ, ਤੱਗੀਆਂ ਤੁੱਗੀਆਂ ਜਿਹੀਆਂ। ਚੱਲ ਪੁੱਤ ਘੁਮਾਵਾਂ। ਬਾਕੀ ਠੀਕ ਹੈ ਜੀ, ਮਿਲਦੇ ਕਿਸੇ ਹੋਰ ਬਲੌਗ 'ਚ। ਸਤਿ ਸ਼੍ਰੀ ਅਕਾਲ।